ਲੋਕ ਸਭਾ ਚੋਣਾਂ ਦੇ ਲਈ ਹੋਏ ਇੱਕ ਸਰਵੇ ਨੇ ਭਾਰਤੀ ਜਨਤਾ ਪਾਰਟੀ ਦੀਆਂ ਨੀਂਦਾਂ ਉਡਾ ਦਿੱਤੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਭਾਰਤੀ ਜਨਤਾ ਪਾਰਟੀ ਦੇ ਇਸ ਸਮੇਂ ਦੇ ਸਭ ਤੋਂ ਵੱਡੇ ਨੀਤੀ ਘਾੜਿਆਂ ਚੋਂ ਇੱਕ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਜਿਹੜਾ ਹੁਣ ਤਰੇਲੀਆਂ ਆਉਣ ਲੱਗੀਆਂ ਨੇ। ਆਖਰਕਾਰ ਇਹ ਕਿਵੇਂ ਹੋਇਆ? ਇਸ ਸਰਵੇ ਦੇ ਵਿੱਚ ਕਿਹੜੇ ਅਜਿਹੇ ਤੱਥ ਸਾਹਮਣੇ ਆ ਗਏ ਜਿਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਖੇਮੇ ਦੇ ਵਿੱਚ ਜਿਹੜਾ ਉਹ ਸਨਾਟਾ ਛਾ ਗਿਆ? ਤੁਸੀਂ ਜੁੜੇ ਹੋ Lok Point News ਦੇ ਖਾਸ ਪ੍ਰੋਗਰਾਮ ਸਿਆਸੀ ਅਨੁਵਾਦ ਦੇ ਵਿੱਚ ਤੇ ਮੈਂ ਹਰਿੰਦਰ ਬਾਜਵਾ। ਗੱਲ ਕਰਾਂਗੇ ਇੱਕ ਸਰਵੇ ਦੀ, ਜਿਸ ਸਰਵੇ ਦਾ ਸਿਆਸੀ ਅਨੁਵਾਦ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪੂਰੀ ਤਰ੍ਹਾਂ ਨਾਲ ਕਿ ਆਖਰਕਾਰ ਮਸਲਾ ਹੈ ਕੀ ਹੈ, ਸਰਵੇ ਕੀ ਕਹਿੰਦਾ ਹੈ, ਕਿਹਨੇ ਸਰਵੇ ਕੀਤਾ ਹੈ, ਕੀ ਅੰਕੜੇ ਨੇ ਇਹਦੇ, ਤੁਹਾਨੂੰ ਕੱਲੀ ਕੱਲੀ ਗੱਲ ਖੋਲ ਕੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਲੋਕਨੀਤੀ ਅਤੇ CSDS ਅਤੇ ਦਾ ਹਿੰਦੂ ਦੇ ਵੱਲੋਂ ਇਹ ਸਰਵੇ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਆਏ ਅੰਕੜਿਆਂ ਨੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਤਿਆਰ ਕੀਤੀ ਗਈ ਸਾਰੀ ਰਣਨੀਤੀ ਨੂੰ ਮੂਧੇ ਮੂੰਹ ਕਰ ਦਿੱਤਾ ਹੈ। ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜਿਸ ਪ੍ਰਕਾਰ ਹਿੰਦੂਤਵ ਦੇ ਮੁੱਦੇ ਨੂੰ ਉਭਾਰਿਆ ਗਿਆ, ਇੱਕ ਅਖੰਡ ਭਾਰਤ ਦੇ ਮੁੱਦੇ ਨੂੰ ਉਭਾਰਿਆ ਗਿਆ, ਇਦਾਂ ਦੀਆਂ ਹੋਰ ਬਹੁਤ ਸਾਰੀਆਂ ਗੱਲਾਂ, ਹਿੰਦੂ ਮੁਸਲਿਮ, ਰਾਮ ਮੰਦਰ, ਇਹ ਸਾਰੀਆਂ ਚੀਜ਼ਾਂ ਨੂੰ ਉਭਾਰਿਆ ਗਿਆ। ਪਰ ਇਹ ਸਰਵੇ ਬੜਾ ਕਲੀਅਰ ਕੱਟ ਦੱਸਦਾ ਹੈ ਕਿ ਇਹਨਾਂ ਮੁੱਦਿਆਂ ਦੀ ਅੱਜ ਦੇ ਦਿਨ ਲੋਕਾਂ ਦੇ ਵਿੱਚ ਕਿੰਨੀ ਕੁ ਅਹਿਮੀਅਤ ਰਹਿ ਗਈ ਹੈ। ਅਤੇ ਇਸ ਤੋਂ ਬਾਅਦ ਹੁਣ ਭਾਰਤੀ ਜਨਤਾ ਪਾਰਟੀ ਮਜਬੂਰ ਹੋਈ ਹੈ ਕਿ ਉਹਨੂੰ ਆਪਣੀਆਂ ਨੀਤੀਆਂ ਦੇ ਵਿੱਚ ਜਿਹੜੀ ਉਹ ਚੋਣਾਂ ਦੇ ਲਈ ਪ੍ਰੋਪੇਗੈਂਡਾ ਕਰਦੀ ਹੈ, ਉਸ ਨੂੰ ਉਹ ਬਦਲਣਾ ਪੈ ਰਿਹਾ ਹੈ ਅਤੇ ਇੱਕ ਐਸਾ ਟਰੈਕ ਸੈੱਟ ਹੋ ਚੁੱਕਿਆ ਹੈ ਕਿ ਜਿਸ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਦੇ ਕਈ ਅਜਿਹੇ ਮੁੱਦੇ ਹੈ ਜਿਹੜੇ ਬੇਸ਼ੱਕ ਪ੍ਰਧਾਨ ਮੰਤਰੀ ਮੋਦੀ ਆਪਣੇ ਬਿਆਨਾਂ ਦੇ ਵਿੱਚ ਉਹਨਾਂ ਦਾ ਜ਼ਿਕਰ ਕਰਦੇ ਹੋਣ, ਪਰ ਉਹ ਧਰਾਤਲ ਤੇ ਉਤਰਦੇ ਹੋਏ ਵਿਖਾਈ ਨਹੀਂ ਦੇ ਰਹੇ। ਲੋਕ ਸਭਾ ਚੋਣਾਂ ਦਾ ਅਖਾੜਾ ਲਗਾਤਾਰ ਚੱਲ ਰਿਹਾ। ਤੁਹਾਨੂੰ ਮੈਂ ਸਰਵੇ ਬਾਰੇ ਥੋੜੀ ਜਿਹੀ ਜਾਣਕਾਰੀ ਦੇ ਦਾਂ। ਕੁੱਲ 10,019 ਲੋਕਾਂ ਦੇ ਉੱਤੇ ਇਹ ਜਿਹੜਾ ਸਰਵੇ ਕੀਤਾ ਗਿਆ ਹੈ, ਇਹ ਸਰਵੇ ਆਧਾਰਿਤ ਹੈ। ਇਸ ਦੇ ਵਿੱਚ ਲਗਭਗ 400 ਪੋਲਿੰਗ ਬੂਥ ਨੇ, 19 ਰਾਜ ਨੇ, ਜਿਸ ਦੇ ਵਿੱਚ ਪੰਜਾਬ, ਕੇਰਲਾ, ਤਾਮਿਲਨਾਡੂ, ਆਂਧਰਾ ਪ੍ਰਦੇਸ਼, ਅਸਮ, ਬਿਹਾਰ, ਯੂਪੀ ਸਣੇ ਸਾਰੇ ਰਾਜ, ਲਗਭਗ 19 ਰਾਜ ਇਸ ਦੇ ਵਿੱਚ ਸ਼ਾਮਲ ਨੇ। 400 ਪੋਲਿੰਗ ਬੂਥ ਨੇ ਅਤੇ 100 ਵਿਧਾਨ ਸਭਾ ਹਲਕੇ ਅਤੇ 100 ਲੋਕ ਸਭਾ ਹਲਕੇ ਨੇ। ਜਿਹੜਾ ਤੁਹਾਨੂੰ ਦੱਸ ਦਈਏ ਕਿ ਦਾ ਹਿੰਦੂ ਅੰਗਰੇਜ਼ੀ ਦਾ ਮੰਨਿਆ ਪਰਮੰਨਿਆ ਅਖਬਾਰ ਹੈ, ਇਸੇ ਤਰ੍ਹਾਂ ਨਾਲ ਹੀ CSDS ਵੀ ਬਹੁਤ ਇਸ ਮਾਮਲੇ ਦੇ ਵਿੱਚ ਮੰਨੀ ਹੋਈ ਚੀਜ਼ ਹੈ ਸਰਵੇ ਕਰਨ ਦੇ ਅੰਦਰ, ਤੇ ਲੋਕਨੀਤੀ, ਤਿੰਨੇ ਚੀਜ਼ਾਂ ਨੇ। ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਗਏ ਨੇ। ਹਰ ਪ੍ਰਸ਼ਨ ਦੇ ਨਾਲ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਤਰੇਲੀਆਂ ਆਉਣੀਆਂ ਨੇ। ਪਹਿਲਾ ਪ੍ਰਸ਼ਨ ਪੁੱਛਿਆ ਗਿਆ ਕਿ ਜਿਹੜਾ ਨੌਕਰੀ ਦੀ ਉਪਲਬਧਤਾ ਕਿੰਨੀ ਕੁ ਹੈ, ਕਿੰਨਾ ਕੁ ਤੁਹਾਨੂੰ ਲੱਗਦਾ? ਤੁਹਾਨੂੰ ਇੱਥੋਂ ਅਸਲ 'ਚ ਕਹਾਣੀ ਸਮਝ ਆਵੇਗੀ, ਇੱਥੋਂ ਜਿਹੜਾ ਅਸਲ ਇਸ ਮੁੱਦੇ ਦਾ ਸਿਆਸੀ ਅਨੁਵਾਦ ਹੈ ਉਹ ਸ਼ੁਰੂ ਹੁੰਦਾ ਹੈ ਕਿ ਆਖਰਕਾਰ ਜਿਹੜੇ ਲੋਕ, ਜਿਹੜਾ ਨੌਜਵਾਨ ਇਹ ਕਹਿੰਦਾ ਸੀਗਾ ਕਿ ਆਏਗਾ ਤੋ ਮੋਦੀ ਹੀ, ਮੋਦੀ ਹੈ ਮੁਮਕਿਨ ਹੈ, ਉਹ ਅੱਜ ਨੌਜਵਾਨ ਨੌਕਰੀ ਦੇ ਸਵਾਲ ਤੇ ਕੀ ਜਵਾਬ ਦੇ ਰਿਹਾ ਹੈ, ਭੁੱਖਮਰੀ ਅਤੇ ਮਹਿੰਗਾਈ ਦੇ ਸਵਾਲ ਤੇ ਕੀ ਜਵਾਬ ਦੇ ਰਿਹਾ। ਜਿਹੜੇ ਲੋਕ ਕਹਿੰਦੇ ਸੀਗੇ ਵੀ 10,000 ਦਾ ਪੈਟਰੋਲ ਲੀਟਰ ਹੋ ਜਾਏ ਅਸੀਂ ਫਿਰ ਵੀ ਪਵਾਵਾਂਗੇ, ਉਹਨਾਂ ਲੋਕਾਂ ਲਈ ਅੱਜ ਸਥਿਤੀ ਕੀ ਬਣ ਗਈ ਹੈ? ਆਖਰਕਾਰ ਇਹ ਡਿਵਰਸ਼ਨ ਕਿਵੇਂ ਆਈ? ਕਿਉਂਕਿ ਲਗਾਤਾਰ ਵਿਰੋਧੀ ਧਿਰ, ਸਪੈਸ਼ਲੀ ਕਹਿ ਲਈਏ ਕਾਂਗਰਸ ਜਾਂ ਬਾਕੀ ਉਹਦੀਆਂ ਸਹਿਯੋਗੀ ਪਾਰਟੀਆਂ ਨੇ, ਉੱਤੇ ਅੱਗੇ ਜਾ ਕੇ ਗੱਲ ਕਰਦੇ ਹਾਂ, ਇਹ ਮੁੱਦੇ ਬਹੁਤ ਉੱਭਰ ਗਏ ਨੇ। ਤੇ ਹੁਣ ਜਿਸ ਮੁੱਦਿਆਂ ਨੂੰ ਆਧਾਰ ਬਣਾ ਕੇ ਭਾਰਤੀ ਜਨਤਾ ਪਾਰਟੀ 2014 ਤੇ 19 ਦੇ ਵਿੱਚ ਸੱਤਾ 'ਚ ਆਈ, ਉਹ ਮੁੱਦੇ ਤਾਂ ਡਿਲਿਊਟ ਹੋ ਗਏ ਨੇ। ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਤਾਂ ਪਸੀਨੇ ਛੁੱਟਣੇ ਸੀ। ਜੇਕਰ ਨੌਕਰੀ ਦੀ ਉਪਲਬਧਤਾ ਦੀ ਗੱਲ ਕਰੀਏ ਤਾਂ ਜਿਹੜੇ ਇਸ ਮਾਮਲੇ ਦੇ ਵਿੱਚ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਮੁਸ਼ਕਲ ਹੈ, 62% ਲੋਕਾਂ ਨੇ ਇਹ ਗੱਲ ਕਹੀ ਹੈ ਕਿ ਨੌਕਰੀ ਮਿਲਣੀ ਬਹੁਤ ਮੁਸ਼ਕਲ ਹੋ ਗਈ ਇਹਨਾਂ 10 ਸਾਲਾਂ ਦੇ ਦੌਰਾਨ ਜਾਂ ਇਸ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਜਾਂ ਅੱਜ ਦੀ ਘੜੀ ਕਹਿ ਲਓ ਕਿ ਬਹੁਤ ਜ਼ਿਆਦਾ ਜਿਹੜੀ ਹੈ ਹੁਣ ਉਹ ਮੁਸ਼ਕਲ ਹੋ ਗਈ ਹੈ। ਇਸੇ ਤਰ੍ਹਾਂ ਨਾਲ ਹੀ ਪਹਿਲਾਂ ਵਾਂਗ ਜਿਹੜੇ ਲੋਕ ਕਹਿੰਦੇ ਨੇ ਕਿ ਵੀ ਹਾਂ ਸਾਨੂੰ ਉਵੇਂ ਹੀ ਮਿਲੀ ਜਾਂਦੀ ਹੈ ਜਿਵੇਂ ਸਾਨੂੰ ਪਹਿਲਾਂ ਮਿਲਦੀ ਸੀ, ਉਹ 18% ਨੇ। ਜਿਹੜੇ ਕਹਿੰਦੇ ਨੇ ਕਿ ਨਹੀਂ, ਵੈਸੇ ਹੀ ਚੁਟਕੀ ਤੇ ਨੌਕਰੀ ਪਈ ਹੈ, ਉਹ ਸਿਰਫ 12% ਨੇ। ਤਾਂ ਇਹ ਅੰਕੜਾ ਸਾਫ਼ ਕਰਦਾ ਹੈ ਕਿ ਜਿਹੜੇ ਮੁੱਦੇ ਭਾਰਤੀ ਜਨਤਾ ਪਾਰਟੀ ਲਗਾਤਾਰ ਉਭਾਰਦੀ ਰਹੀ, ਮੰਦਰ ਦਾ, ਮਸਜਿਦ ਦਾ, ਹਿੰਦੂਤਵ ਦਾ, CAA ਦਾ, 370 ਦਾ, ਬਹੁਤ ਸਾਰੇ ਇੱਦਾਂ ਦੇ ਬੇਫਾਲਤੂ ਦੇ ਮੁੱਦੇ, ਉਹ ਹੁਣ ਥੱਲੇ ਜਾਂਦੇ ਹੋਏ ਵਿਖਾਈ ਦੇ ਰਹੇ ਆ। ਵੋਟਰ ਦੇ ਦਿਮਾਗ ਦੇ ਵਿੱਚ ਹੁਣ ਜਿਹੜਾ ਨੌਕਰੀ ਵੱਡਾ ਮੁੱਦਾ ਬਣਦਾ ਹੋਇਆ ਵਿਖਾਈ ਦੇ ਰਿਹਾ ਆ। ਇਸੇ ਨਾਲ ਜੇਕਰ ਮਹਿੰਗਾਈ ਦੀ ਗੱਲ ਕਰੀਏ ਤਾਂ ਜਿਹੜੇ ਲੋਕ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਮਹਿੰਗਾਈ ਹੈ, ਉਹ ਲੋਕ ਵੀ ਇਸ ਦੇ ਵਿੱਚ ਸ਼ਾਮਲ ਨੇ। ਜੇਕਰ ਬੇਰੁਜ਼ਗਾਰੀ ਦੀ ਗੱਲ ਕਰੀਏ ਤਾਂ ਉਹ ਲੋਕ ਵੀ ਸ਼ਾਮਲ ਨੇ। ਜੇਕਰ ਬੇਰੁਜ਼ਗਾਰੀ ਦੇ ਵਿੱਚ ਸਮਾਜਿਕ ਵਰਗ ਜਾਂ ਧਾਰਮਿਕ ਵਰਗਾਂ ਦੀ ਵੰਡ ਦੇ ਉੱਤੇ ਦੇਖੀਏ ਤਾਂ ਇਹ ਵੀ ਇੱਕ ਨਤੀਜੇ ਜਿਹੜੇ ਨੇ ਇਹ ਬੜੇ ਹੈਰਾਨ ਕਰਨ ਵਾਲੇ ਨੇ। ਜੇਕਰ ਬੇਰੁਜ਼ਗਾਰੀ ਦੇ ਉੱਤੇ ਗੱਲ ਕਰੀਏ ਤਾਂ ਜਿਹੜੇ ਉੱਚ ਜਾਤੀ ਦੇ ਹਿੰਦੂ ਨੇ, ਇਹ ਮੰਨਦੇ ਨੇਗੇ ਕਿ 57% ਜਿਹੜਾ ਇਹਨਾਂ ਨੂੰ ਹੁਣ ਜਿਹੜਾ ਨੌਕਰੀ ਲੈਣੀ ਔਖੀ ਹੋ ਗਈ ਹੈ। 57% ਜਿਹੜੀ ਹੁਣ ਨੌਕਰੀ ਲੈਣੀ ਔਖੀ ਹੋ ਗਈ ਹੈ। 17% ਮੰਨਦੇ ਨੇ ਕਿ ਸੌਖਾ ਹੈ, ਪਹਿਲਾਂ ਵਾਂਗ ਹੈ, ਜਾਣੀ ਕਿ ਸੌਖੀ ਹੋ ਗਈ ਹੈ। 19% ਉੱਚ ਜਾਤੀ ਦੇ ਹਿੰਦੂ ਮੰਨਦੇ ਹੈ ਕਿ 19% ਕਹਿੰਦੇ ਆ ਕਿ ਪਹਿਲਾਂ ਵਾਂਗ ਹੀ ਹੈ, ਕੋਈ ਬਹੁਤਾ ਫਰਕ ਨਹੀਂ ਪਿਆ। ਇਸੇ ਤਰ੍ਹਾਂ ਨਾਲ ਹੀ ਹਿੰਦੂ OBC 12% ਮੰਨਦੇ ਆ ਸੌਖਾ ਹੋ ਗਿਆ, 63% ਮੰਨਦੇ ਆ ਕਿ ਔਖਾ ਹੋ ਗਿਆ, 17% ਮੰਨਦੇ ਆ ਕਿ ਪਹਿਲਾਂ ਵਾਂਗ ਹੀ ਹੈ। ਇਸੇ ਤਰ੍ਹਾਂ ਨਾਲ ਹੀ ਹਿੰਦੂ ਜਿਹੜੇ ਸ਼ਡਿਊਲ ਕਾਸਟ ਨੇ, ਉਹ ਵੀ 12% ਮੰਨਦੇ ਆ ਸੌਖਾ ਹੋ ਗਿਆ, 63% ਮੰਨਦੇ ਆ ਔਖਾ ਹੋ ਗਿਆ, 17% ਮੰਨਦੇ ਆ ਕਿ ਪਹਿਲਾਂ ਵਾਂਗ ਹੈ। ਇਸੇ ਤਰ੍ਹਾਂ ਨਾਲ ਹੀ ਸ਼ਡਿਊਲ ਟ੍ਰਾਈਬ ਯਾਨੀ ਕਿ ਅਨੁਸੂਚਿਤ ਕਬੀਲੇ ਆ ਜਿਹੜੇ, ਉਹ 19% ਮੰਨਦੇ ਆ ਕਿ ਸੌਖਾ ਹੋ ਗਿਆ, 59% ਮੰਨਦੇ ਆ ਔਖਾ ਹੋ ਗਿਆ, 25% ਮੰਨਦੇ ਆ ਕਿ ਪਹਿਲਾਂ ਵਾਂਗ ਹੀ ਆ। ਮੁਸਲਿਮ 6% ਮੰਨਦੇ ਆ ਸੌਖਾ ਹੋਇਆ, 67% ਮੰਨਦੇ ਆ ਕਿ ਔਖਾ ਹੋ ਗਿਆ, 18% ਕਹਿੰਦੇ ਆ ਕਿ ਪਹਿਲਾਂ ਵਾਂਗ ਹੈ, ਕੋਈ ਤਬਦੀਲੀ ਨਹੀਂ। ਜਿਹੜੇ ਹੋਰ ਵਰਗ ਨੇ, 9% ਮੰਨਦੇ ਨੇ ਕਿ ਸੌਖਾ ਹੋਇਆ, 62% ਮੰਨਦੇ ਆ ਕਿ ਬਹੁਤ ਔਖਾ ਹੋ ਗਿਆ ਅਤੇ ਲਗਭਗ 10 ਤੋਂ 20% ਦਾ ਇਹ ਮਾਰਜਨ ਹੈ ਕਿ ਜਿਹੜੇ ਕਹਿੰਦੇ ਆ ਕਿ ਪਹਿਲਾਂ ਨਾਲੋਂ ਜਿਹੜੀਆਂ ਸਥਿਤੀਆਂ ਨੇ ਪਹਿਲਾਂ ਵਾਂਗੂ ਜਿਉਂ ਦੀਆਂ ਤਿਉਂ ਨੇ।
ਜੇਕਰ ਬੇਰੁਜ਼ਗਾਰੀ ਦੇ ਮਾਮਲੇ 'ਚ ਕਿਹੜੀ ਸਰਕਾਰ ਜ਼ਿਆਦਾ ਜ਼ਿੰਮੇਵਾਰ ਹੈ, ਤਾਂ ਲੋਕ 21% ਲੋਕ ਮੰਨਦੇ ਆ ਕਿ ਕੇਂਦਰ ਸਰਕਾਰ ਜ਼ਿੰਮੇਵਾਰ ਹੈ, 17% ਮੰਨਦੇ ਆ ਕਿ ਜਿਹੜੀ ਆ ਸੂਬਾ ਸਰਕਾਰ ਜ਼ਿੰਮੇਵਾਰ ਹੈ ਤੇ ਦੋਵੇਂ ਸਰਕਾਰਾਂ ਦਾ ਜੇਕਰ ਪੁੱਛਿਆ ਜਾਵੇ ਤਾਂ 57% ਮੰਨਦੇ ਆ। ਮਹਿੰਗਾਈ ਲਈ ਵੀ ਇਹੀ ਹਾਲ ਹੈ, 26% ਮੰਨਦੇ ਆ ਕਿ ਕੇਂਦਰ ਸਰਕਾਰ ਜਾਣੀ ਕਿ ਪ੍ਰਧਾਨ ਮੰਤਰੀ ਮੋਦੀ ਜ਼ਿੰਮੇਵਾਰ ਨੇ, 12% ਮੰਨਦੇ ਆ ਸੂਬਾ ਸਰਕਾਰਾਂ ਜ਼ਿੰਮੇਵਾਰ ਨੇ ਤੇ 56% ਮੰਨਦੇ ਆ ਕਿ ਜਿਹੜਾ ਦੋਵੇਂ ਸਰਕਾਰਾਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਉਹ ਜ਼ਿੰਮੇਵਾਰ ਹੈਗੀਆਂ ਨੇ। ਤਾਂ ਇਹ ਵੀ ਗੱਲ ਹੈ ਕਿ ਜਿਹੜੀ ਮਹਿੰਗਾਈ ਦੇ ਮਾਮਲੇ ਦੇ ਵਿੱਚ ਹੈ ਵੀ ਜਿਹੜੀ ਲੋਕ ਕਹਿੰਦੇ ਕਿ ਪਹਿਲਾਂ ਨਾਲੋਂ ਮਹਿੰਗਾਈ ਵਧੀ ਹੈ, ਉਹ ਲਗਭਗ 74-75% ਦਾ ਅੰਕੜਾ ਨਿਕਲ ਕੇ ਆਉਂਦਾ ਹੈ। ਜਿਹੜੇ ਕਹਿੰਦੇ ਪਹਿਲਾਂ ਵਾਂਗ ਹੀ ਆ, ਨਾ ਬਦਲ ਹੋਇਆ ਆ, ਤਾਂ ਉਹ ਕਹਿੰਦੇ ਨੇ 13% ਦਾ ਉਹਦਾ, ਤੇ ਜਿਹੜੇ ਕਹਿੰਦੇ ਘਟ ਗਈ 12-13% ਇਹ ਲੋਕ ਕਹਿੰਦੇ ਆ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਇਹ ਸਰਵੇ ਦੇ ਅੰਦਰ ਇਹ ਗੱਲ ਸਥਿਤੀ ਸਪਸ਼ਟ ਹੋ ਗਈ ਹੈ ਕਿ ਜਿਹੜੇ ਲੋਕ ਪਹਿਲਾਂ ਵਾਲੇ ਸਰਵਿਆਂ ਦੇ ਅੰਦਰ 2019 ਦੇ ਸਰਵਿਆਂ 'ਚ ਜਾਂ ਉਹ ਕਹਿੰਦੇ ਸੀ ਕੁਛ ਹੋ ਜੇ ਅਸੀਂ ਵਿਕਾਸ ਨੂੰ ਵੋਟ ਪਾਉਣੀ ਹੈ। ਹੁਣ ਜਦੋਂ ਵਿਕਾਸ ਦੀ ਗੱਲ ਆਈ, ਮੋਦੀ ਨੂੰ ਵੋਟ ਪਾਉਣੀ ਹੈ, ਪੁਲਵਾਮਾ ਜੇ ਉਹ ਸਾਰੀਆਂ ਚੀਜ਼ਾਂ ਸੀ, ਤਾਂ ਹੁਣ ਉਹ ਡਿਵਰਸ਼ਨ ਹੋ ਚੁੱਕੀ ਹੈ, ਜਿਸ ਕਰਕੇ ਭਾਰਤੀ ਜਨਤਾ, ਤੁਸੀਂ ਵੇਖਿਆ ਹੋਣਾ ਕਿ ਭਾਰਤੀ ਜਨਤਾ ਪਾਰਟੀ ਦਾ ਉਹ ਜਿਹੜਾ ਪੱਤਾ ਹੈ ਉਹ ਉਸ ਪ੍ਰਕਾਰ ਖੇਡਦਾ ਹੋਇਆ ਵੀ ਨਜ਼ਰ ਨਹੀਂ ਆਉਂਦਾ, ਜਿਸ ਕਰਕੇ ਹੁਣ ਸਥਿਤੀਆਂ ਉਲਝਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸੇ ਤਰ੍ਹਾਂ ਨਾਲ ਹੀ ਜਿਹੜੇ ਲੋਕ ਨੀਤੀ ਦੇ ਕੋਆਰਡੀਨੇਟਰ ਨੇ ਸੰਦੀਪ ਸ਼ਾਸਤਰੀ, ਸੰਦੀਪ ਸ਼ਾਸਤਰੀ ਦਾ ਮੰਨਣਾ ਇਹ ਹੈ ਕਿ ਤਿੰਨ ਚੋਂ ਜਿਹੜੇ ਦੋ ਲੋਕ ਨੇ ਉਹ ਨੌਕਰੀ ਦੀ ਗੱਲ ਕਰਦੇ ਨੇ, ਬਾਕੀ ਮੰਦਰ ਮੁੰਦਰ ਦਾ ਮੁੱਦਾ ਛੱਡ ਕੇ ਤਿੰਨ ਚੋਂ ਦੋ ਲੋਕ ਸਿਰਫ ਨੌਕਰੀ ਦੀ ਗੱਲ ਕਰਦੇ ਆ, ਚਾਰ ਚੋਂ ਤਿੰਨ ਲੋਕ ਮਹਿੰਗਾਈ ਦੀ ਗੱਲ ਕਰਦੇ ਆ, ਨਾ ਉਰੇ ਦੀ ਕਰਦੇ ਆ ਨਾ ਪਰੇ ਦੀ ਕਰਦੇ, ਨਾ ਉਹ ਕਹਿੰਦੇ ਸਾਨੂੰ ਰਾਮ ਮੰਦਰ ਚਾਹੀਦਾ, ਨਾ ਉਹ ਸਾਨੂੰ ਕਹਿੰਦੇ ਆ ਕਿ 370 ਹਟਾਤੀ, ਨਾ ਉਹ ਕਹਿੰਦੇ ਆ ਕਿ ਜਿਹੜਾ ਪਾਕਿਸਤਾਨ 'ਚ ਵੜ ਕੇ ਅੱਤਵਾਦੀਆਂ ਨੂੰ ਮਾਰਤਾ, ਉਹ ਐਸੀ ਕੋਈ ਗੱਲ ਨਹੀਂ ਕਰਦੀ। ਅਤੇ ਜ਼ਿਆਦਾਤਰ ਇਸ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਜਿਹੜਾ ਗਰੀਬ ਲੋਕ ਨੇਗੇ ਜ਼ਿਆਦਾ ਉਹ ਗੱਲ ਕਰ ਰਹੇ ਨੇ, ਗਰੀਬ ਲੋਕ ਜ਼ਿਆਦਾਤਰ ਇਹ ਗੱਲ ਕਰ ਰਹੇ ਨੇ, ਖਾਸ ਕਰਕੇ 5 ਕਿਲੋ ਰਾਸ਼ਨ ਦੀ ਜਿਹੜੀ ਗੱਲ ਹੈ ਉਹ ਉਸ ਲੋਕ ਇਸ ਕੈਟਾਗਰੀ 'ਚ ਆਉਂਦੇ ਲੋਕ ਨੇ, ਤਾਂ ਉਹਨਾਂ ਤੇ ਅਸਰ ਹੋ ਰਿਹਾ। 5 ਕਿਲੋ ਰਾਸ਼ਨ ਵਾਲੀ ਗੱਲ ਵੀ ਫੇਲ ਹੁੰਦੀ ਹੋਈ ਨਜ਼ਰ ਆਉਂਦੀ ਹੈ ਤੇ ਜਿਹੜੇ ਅਮੀਰਾਂ ਦੇ ਵਿੱਚ ਜਾਂਦੇ ਆ ਇਹ ਚੀਜ਼ ਘਟਦੀ ਜਾਂਦੀ ਹੈ, ਇਹ ਸੰਦੀਪ ਸ਼ਾਸਤਰੀ ਦਾ ਮੰਨਣਾ ਹੈ। ਉਹਨਾਂ ਨੇ ਕਿਹਾ ਕਿ 2019 ਦੇ ਵਿੱਚ ਜੋ ਲੋਕ ਕਹਿੰਦੇ ਸੀਗੇ ਵੀ 6 ਦੇ ਵਿੱਚੋਂ ਇੱਕ ਬੰਦਾ ਕਹਿੰਦਾ ਸੀਗਾ ਬੇਰੁਜ਼ਗਾਰੀ ਦੀ ਗੱਲ, ਯਾਨੀ ਕਿ 6 ਵਿੱਚੋਂ ਇੱਕ ਬੰਦੇ ਦਾ ਕਹਿਣਾ ਕਿ 5 ਬੰਦੇ, ਹੁਣ ਮਾਮਲਾ ਉਲਟ ਹੋ ਚੁੱਕਿਆ ਆ। 50 ਤੋਂ 56-57% ਦਾ ਜਿਹੜਾ ਫਰਕ ਹੈ ਇਸ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਇਹ ਆਪਣੇ ਆਪ ਦੇ ਵਿੱਚ ਬਹੁਤ ਜਿਹੜਾ ਕਹਿ ਲਈਏ ਕਿ ਵੱਡੀ ਗੱਲ ਹੈ। ਆਉਂਦੇ ਦਿਨਾਂ ਦੇ ਅੰਦਰ ਇਸ ਬਾਰੇ ਹੋਰ ਜਿਹੜੀਆਂ ਤੱਥ ਸਾਹਮਣੇ ਆ ਸਕਦੇ ਆ। ਜੇਕਰ ਕੁੱਲ ਮਿਲਾ ਕੇ ਇਸ ਦਾ ਸਿਆਸੀ ਅਨੁਵਾਦ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਇਹ ਅੰਕੜੇ ਸਾਫ਼ ਜ਼ਾਹਰ ਕਰਦੇ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉਹ ਤੁਰਕ ਦੇ ਪੱਤੇ ਇਸ ਵਾਰ ਫੇਲ ਹੁੰਦੇ ਹੋਏ ਨਜ਼ਰ ਆਉਂਦੇ ਹੈ, ਜਿਹੜੇ ਉਹ 2014 ਤੋਂ ਪਹਿਲਾਂ ਤੇ 2014 ਤੋਂ ਬਾਅਦ ਲਗਾਤਾਰ ਖੇਡਦੀ ਆਈ, ਚਾਹੇ ਸੂਬਿਆਂ ਦੀਆਂ ਚੋਣਾਂ ਹੋਣ, ਚਾਹੇ ਜਿਹੜੀਆਂ ਆਮ ਚੋਣਾਂ ਲੋਕ ਸਭਾ ਦੀਆਂ ਹੋਣ, ਉਹਨਾਂ ਦੇ ਵਿੱਚ ਲਗਾਤਾਰ ਖੇਡਦੀ ਆਈ। ਤਾਂ ਇਸ ਮਾਮਲੇ ਦੇ ਵਿੱਚ ਜਿਹੜੇ ਮਾਹਰ ਇਹ ਗੱਲ ਮੰਨਦੇ ਆ ਕਿ ਤਿੰਨ ਚਾਰ ਚੀਜ਼ਾਂ ਦਾ ਬਹੁਤ ਵੱਡਾ ਫੈਕਟਰ। ਇੱਕ ਤਾਂ ਵਾਕਈ ਮਹਿੰਗਾਈ ਨੇ ਲੋਕਾਂ ਦਾ ਇੰਨਾ ਲੱਕ ਤੋੜਤਾ ਕਿ ਲੋਕ ਹੁਣ ਜਦੋਂ ਕਿ ਚੀਜ਼ ਦਾ ਭਾਰ ਪੈ ਜੇ ਤਾਂ ਲੋਕ ਉਸ ਦੀ ਗੱਲ ਜ਼ਰੂਰ ਕਰਦੇ ਆ। ਇਹਦੇ ਬਾਰੇ ਇਹ ਵੀ ਗੱਲ ਹੈ ਕਿ ਜਿੰਨੇ ਲੋਕ ਕਹਿ ਰਹੇ ਆ ਵਾਕਈ ਇਹ ਵੋਟ ਜਿਹੜਾ ਹੈ ਉਹ ਭਾਜਪਾ ਦੇ ਖਿਲਾਫ ਜਾਊਗਾ ਜਾਂ ਉਹ ਜਦੋਂ ਵੋਟ ਪਾਉਣ ਜਾਣਗੇ ਉਹ ਕੁਝ ਹੋਰ ਸੋਚਣਗੇ, ਇਹ ਇੱਕ ਸਵਾਲ ਹੈ। ਇਹ ਸਵਾਲ ਜਿਉਂ ਦਾ ਤਿਉਂ ਰਹਿਣਾ ਜਿੰਨਾ ਟਾਈਮ 4 ਜੂਨ ਨਹੀਂ ਆਉਂਦੀ। ਤਾਂ ਇਸ ਮਾਮਲੇ ਦੇ ਅੰਦਰ ਦੋ ਤਿੰਨ ਚੀਜ਼ਾਂ ਬਾਰੇ ਕਿਹਾ ਜਾਂਦਾ ਹੈ ਕਿ ਇੱਕ ਤਾਂ ਬਿਹਾਰ ਦੇ ਅੰਦਰ ਤੇਜਸਵੀ ਯਾਦਵ ਦੀ ਜਿਹੜਾ ਉਭਾਰ ਹੈ, ਤੇਜਸਵੀ ਯਾਦਵ ਦਾ ਉਭਾਰ ਹੀ ਇਹਨਾਂ ਚੀਜ਼ਾਂ ਦੇ ਉੱਤੇ ਸੀ, ਖਾਸ ਕਰਕੇ ਨੌਕਰੀ ਦੇ ਉੱਤੇ, ਬੇਰੁਜ਼ਗਾਰੀ ਦੇ ਉੱਤੇ ਉਹਨਾਂ ਦਾ ਉਭਾਰ ਸੀ, ਫਿਰ ਮਹਿੰਗਾਈ ਦੇ ਉੱਤੇ। ਤਾਂ ਜਿਹੜਾ ਸਧਾਰਨ ਜਨਮਾਨਸ ਹੈ, ਖਾਸ ਕਰਕੇ ਜਿਹੜਾ ਬਿਹਾਰ ਯੂਪੀ ਦੇ ਇਲਾਕਿਆਂ 'ਚੋਂ ਆਉਂਦੇ ਲੋਕ ਨੇ, ਉਹਨਾਂ ਤੇ ਇਸ ਚੀਜ਼ ਦੀ ਕਾਫੀ ਅਸਰ ਹੋਇਆ ਹੈ। ਤੇ ਦੂਜਾ ਰਾਹੁਲ ਗਾਂਧੀ ਦੀਆਂ ਜਿਹੜੀਆਂ ਦੋ ਯਾਤਰਾਵਾਂ ਨੇ, ਉਹਨਾਂ ਦੇ ਵਿੱਚ ਵੀ ਜ਼ਿਆਦਾਤਰ ਇਹੀ ਗੱਲ ਹੁੰਦੀ ਰਹੀ। ਤੀਜਾ ਕਿਸਾਨ ਅੰਦੋਲਨ, ਜਿਸ ਪ੍ਰਕਾਰ ਕਿਸਾਨ ਅੰਦੋਲਨ ਦਾ ਆਧਾਰ ਜਿਹੜਾ ਰੂਪ ਰਿਹਾ ਹੁਣ ਤੱਕ, ਉਹਨੇ ਵੀ ਇਹੀ ਗੱਲ ਕੀਤੀ ਕਿ ਤੁਹਾਡਾ ਜਿਹੜਾ ਚੀਜ਼ਾਂ ਮਹਿੰਗੀਆਂ ਹੋ ਗਈਆਂ, ਅਨਾਜ ਮਹਿੰਗਾ ਹੋ ਜਾਊਗਾ, ਇਹ ਉਹ ਸਾਰੀਆਂ ਗੱਲਾਂ, ਇਹ ਸਾਰੇ ਫੈਕਟਰ ਨੇ ਜਿਨ੍ਹਾਂ ਨੇ ਸੋਚਣ ਦੇ ਲਈ ਮਜਬੂਰ ਕੀਤਾ ਹੈ। ਤਾਂ ਹੁਣ ਭਾਰਤੀ ਜਨਤਾ ਪਾਰਟੀ ਦੇ ਉਸ ਨੈਰੇਟਿਵ ਨੂੰ ਤਾਂ ਘੱਟੋ ਘੱਟ ਪੁੱਠਾ ਗੇੜਾ ਦਿੱਤਾ ਜਾ ਚੁੱਕਿਆ ਹੈ, ਜਿਹੜਾ ਉਹਦੇ ਵੱਲੋਂ ਹਰ ਵਾਰ ਸਿਰਜਿਆ ਜਾਂਦਾ ਸੀ, ਜਿਹੜੀ ਉਹ ਮਾਹੌਲਬੰਦੀ ਕਰਦੀ ਸੀ ਜਿਹੜੀਆਂ ਚੀਜ਼ਾਂ ਦੇ ਉੱਤੇ, ਉਹ ਜਿਹੜੀ ਟੁੱਟ ਚੁੱਕੀ ਹੈ। ਇਸ ਸਰਵੇ ਦੇ ਵਿੱਚ ਇਹ ਗੱਲ ਸਾਹਮਣੇ ਆ ਗਈ ਹੈ। ਤਾਂ ਕੁੱਲ ਮਿਲਾ ਕੇ ਆਉਂਦੇ ਦਿਨਾਂ 'ਚ ਸਥਿਤੀਆਂ ਹੋਰ ਸਪਸ਼ਟ ਹੋਣਗੀਆਂ, ਸਰਵੇਆਂ ਨੇ ਆਉਣਾ। ਤੁਹਾਨੂੰ ਇਹ ਵੀ ਦੱਸਦਾ ਕਿ ਇਹ ਜਿਹੜਾ ਸਰਵੇ ਹੈ, ਇਹ ਸਰਵੇ ਆ 28 ਮਾਰਚ ਤੋਂ 8 ਅਪ੍ਰੈਲ ਦੇ ਵਿੱਚ ਕਰਵਾਇਆ ਗਿਆ ਹੈ। ਤਾਂ ਬੜੇ ਚੋਣਾਂ ਦੇ, ਜਾਣੀ ਕਿ ਉਦੋਂ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਬਣ ਚੁੱਕਿਆ ਸੀ ਜਦੋਂ ਇਹ ਸਰਵੇ ਕਰਵਾਇਆ ਗਿਆ। ਤਾਂ ਇਸ ਕਰਕੇ ਇਸ ਸਰਵੇ ਦੀ ਅਹਿਮੀਅਤ ਇਸ ਕਰਕੇ ਵੀ ਵੱਧ ਜਾਂਦੀ ਹੈ ਕਿਉਂਕਿ ਜਿਹੜੇ ਨਤੀਜੇ ਨੇ ਉਹ ਬੜੇ ਹੈਰਾਨ ਕਰਨ ਵਾਲੇ ਨੇ। ਆਉਂਦੇ ਦਿਨਾਂ 'ਚ ਕੀ ਭਾਰਤੀ ਜਨਤਾ ਪਾਰਟੀ ਇਸ ਦਾ ਨੁਕਸਾਨ ਭੁਗਤ ਸਕੇਗੀ ਜਾਂ ਫਿਰ ਵਿਰੋਧੀਆਂ ਨੂੰ ਫਾਇਦਾ ਹੋ ਸਕੇਗਾ, ਜਾਂ ਫਿਰ 2019 ਵਾਲੇ ਨਤੀਜੇ ਰਹਿਣਗੇ, ਲੋਕ ਮਹਿੰਗਾਈ ਮਹਿੰਗੋਈ ਨੂੰ ਭੁੱਲ ਕੇ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ 'ਚ ਵੋਟ ਪਾਉਣਗੇ, ਇਹ ਹੁਣ ਵੇਖਣ ਵਾਲੀ ਗੱਲ ਰਹੇਗੀ। ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਇਹ ਮਹਿੰਗਾਈ ਮੁੱਦਾ ਹੈ, ਬੇਰੁਜ਼ਗਾਰੀ ਮੁੱਦਾ ਹੈ, ਲੋਕਾਂ ਦੇ ਵਿੱਚ ਜਿਹੜੀ ਸਿੱਖਿਆ ਸਿਹਤ ਦਾ ਜਿਹੜਾ ਮੁੱਦਾ ਹੈ, ਜਾਂ ਫਿਰ ਜਿਹੜੇ ਮੁੱਦੇ ਧਾਰਮਿਕ ਮੁੱਦੇ ਲਗਾਤਾਰ ਬਹੁਤ ਸਾਰੀਆਂ ਪਾਰਟੀਆਂ ਹੋਰ ਵੀ ਉਭਾਰਦੀਆਂ ਨੇ, ਵਾਕਈ ਇਹ ਜਿਹੜੇ ਮੁੱਦੇ ਹੈਗੇ ਆ। ਆਪਣੀ ਰਾਏ ਕਮੈਂਟ ਬਾਕਸ 'ਚ ਦੱਸੋ, ਪਰ ਬੜੇ ਅਦਬ ਤੇ ਸਤਿਕਾਰ ਦੇ ਨਾਲ।